ਸਤਿ ਸ੍ਰੀ ਅਕਾਲ ਜੀ। ਕਦੇ ਸੋਚਿਆ ਹੈ ਕਿ ਕੋਈ ਇਨਸਾਨ ਆਪਣੇ ਵਿਸ਼ਵਾਸ, ਆਪਣੇ ਧਰਮ ਲਈ ਕਿੱਥੋਂ ਤੱਕ ਜਾ ਸਕਦਾ ਹੈ? ਅੱਜ ਅਸੀਂ ਸਿੱਖ ਇਤਿਹਾਸ ਦੇ ਚਾਰ ਅਜਿਹੇ ਮਹਾਨ ਨਾਇਕਾਂ ਦੀਆਂ ਕਹਾਣੀਆਂ ਸੁਣਾਂਗੇ, ਜਿਨ੍ਹਾਂ ਨੇ ਆਪਣੀ ਹਿੰਮਤ ਤੇ ਕੁਰਬਾਨੀ ਨਾਲ ਇਸ ਸਵਾਲ ਦਾ ਜਵਾਬ ਹਮੇਸ਼ਾ ਲਈ ਇਤਿਹਾਸ ਵਿੱਚ ਦਰਜ ਕਰ ਦਿੱਤਾ।
ਇਹੀ ਉਹ ਸਵਾਲ ਹੈ ਜੋ ਉਹਨਾਂ ਕਹਾਣੀਆਂ ਦੇ ਬਿਲਕੁਲ ਕੇਂਦਰ ਵਿੱਚ ਹੈ ਜਿਨ੍ਹਾਂ ਬਾਰੇ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ। ਇੱਕ ਅਜਿਹਾ ਦੌਰ ਜਿੱਥੇ ਸ਼ਰਧਾ ਦੀ ਪਰਖ ਸਭ ਤੋਂ ਔਖੇ, ਸਭ ਤੋਂ ਭਿਆਨਕ ਹਾਲਾਤਾਂ ਵਿੱਚ ਹੋਈ ਸੀ।
ਤਾਂ ਸਭ ਤੋਂ ਪਹਿਲਾਂ ਆਓ ਉਸ ਸਮੇਂ ਦੇ ਮਾਹੌਲ ਨੂੰ ਸਮਝਦੇ ਹਾਂ। ਗੱਲ ਹੋ ਰਹੀ ਹੈ ਗੁਰੂ ਤੇਗ ਬਹਾਦਰ ਜੀ ਦੇ ਵੇਲੇ ਦੀ। ਇਹ ਸਿੱਖ ਕੌਮ ਲਈ ਕੋਈ ਸੌਖਾ ਸਮਾਂ ਨਹੀਂ ਸੀ, ਸਗੋਂ ਇਹ ਬਹੁਤ ਜ਼ਿਆਦਾ ਮੁਸ਼ਕਿਲਾਂ ਤੇ ਜ਼ੁਲਮਾਂ ਨਾਲ ਭਰਿਆ ਇੱਕ ਦੌਰ ਸੀ।
ਦੇਖੋ, ਉਸ ਵੇਲੇ ਬਾਦਸ਼ਾਹ ਔਰੰਗਜ਼ੇਬ ਦਾ ਰਾਜ ਸੀ ਤੇ ਧਾਰਮਿਕ ਆਜ਼ਾਦੀ ਤੇ ਬਹੁਤ ਵੱਡੀਆਂ ਪਾਬੰਦੀਆਂ ਸਨ। ਸਿੱਖਾਂ ਨੂੰ ਆਪਣੀ ਪਛਾਣ ਤੇ ਆਪਣੇ ਵਿਸ਼ਵਾਸਾਂ ਨੂੰ ਕਾਇਮ ਰੱਖਣ ਲਈ ਬਹੁਤ ਵੱਡੇ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਕਹਿੰਦੇ ਨੇ ਕਿ ਹਨੇਰੇ ਵਿੱਚ ਹੀ ਤਾਰੇ ਸਭ ਤੋਂ ਵੱਧ ਚਮਕਦੇ ਨੇ, ਤੇ ਇਸੇ ਦਮਨਕਾਰੀ ਮਾਹੌਲ ਵਿੱਚੋਂ ਹੀ ਸੱਚੀ ਸ਼ਰਧਾ ਦੀਆਂ ਕੁਝ ਸਭ ਤੋਂ ਪ੍ਰੇਰਣਾਦਾਇਕ ਕਹਾਣੀਆਂ ਨੇ ਜਨਮ ਲਿਆ।
ਤਾਂ ਸਾਡੀ ਪਹਿਲੀ ਕਹਾਣੀ ਹੈ ਸੱਚੇ ਗੁਰੂ ਦੀ ਭਾਲ ਬਾਰੇ। ਗੁਰੂ ਹਰਕ੍ਰਿਸ਼ਨ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਇੱਕ ਵੱਡਾ ਸਵਾਲ ਖੜਾ ਹੋ ਗਿਆ ਸੀ ਕਿ ਨੌਵੇਂ ਪਾਤਸ਼ਾਹ ਕੌਣ ਹਨ, ਤੇ ਇਸੇ ਖੋਜ ਵਿੱਚ ਮੱਖਣ ਸ਼ਾਹ ਲੁਬਾਣਾ ਨਾਂ ਦੇ ਇੱਕ ਸ਼ਖਸ ਨੇ ਬਹੁਤ ਵੱਡੀ ਭੂਮਿਕਾ ਨਿਭਾਈ।
ਹੁਣ ਮੱਖਣ ਸ਼ਾਹ ਲੁਬਾਣਾ ਕੋਈ ਮਾਮੂਲੀ ਵਪਾਰੀ ਨਹੀਂ ਸਨ। ਉਹ ਇੱਕ ਬਹੁਤ ਵੱਡੇ ਅੰਤਰਰਾਸ਼ਟਰੀ ਵਪਾਰੀ ਸਨ, ਜਿਨ੍ਹਾਂ ਦੇ ਜਹਾਜ਼ਾਂ ਦਾ ਬੇੜਾ ਦੁਨੀਆ ਭਰ ਦੇ ਸਮੁੰਦਰਾਂ ਤੇ ਰਾਜ ਕਰਦਾ ਸੀ। ਉਹਨਾਂ ਦੀ ਦੌਲਤ ਤੇ ਉਹਨਾਂ ਦਾ ਰੁਤਬਾ ਉਸ ਦੌਰ ਵਿੱਚ ਉਹਨਾਂ ਨੂੰ ਇੱਕ ਬਹੁਤ ਤਾਕਤਵਰ ਸ਼ਖਸੀਅਤ ਬਣਾਉਂਦਾ ਸੀ।
ਤਾਂ ਫਿਰ ਸੱਚੇ ਗੁਰੂ ਦੀ ਪਛਾਣ ਕਿਵੇਂ ਕੀਤੀ ਜਾਵੇ? ਮੱਖਣ ਸ਼ਾਹ ਨੇ ਇੱਕ ਬੜੀ ਸਿਆਣੀ ਯੋਜਨਾ ਬਣਾਈ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਹਰ ਦਾਅਵੇਦਾਰ ਦੇ ਸਾਹਮਣੇ ਸਿਰਫ ਦੋ ਸੋਨੇ ਦੀਆਂ ਮੋਹਰਾਂ ਭੇਟ ਕਰਨਗੇ, ਜਦਕਿ ਉਹਨਾਂ ਨੇ ਮਨ ਵਿੱਚ ਗੁਰੂ ਸਾਹਿਬ ਨੂੰ ਪੰਜ ਸੌ ਮੋਹਰਾਂ ਭੇਟ ਕਰਨ ਦੀ ਸੁੱਖਣਾ ਸੁੱਖੀ ਸੀ। ਇੱਕ ਇੱਕ ਕਰਕੇ ਸਾਰੇ ਪਖੰਡੀ ਦਾਅਵੇਦਾਰਾਂ ਨੇ ਦੋ ਮੋਹਰਾਂ ਖੁਸ਼ੀ-ਖੁਸ਼ੀ ਸਵੀਕਾਰ ਕਰ ਲਈਆਂ, ਪਰ ਕੋਈ ਵੀ ਉਹਨਾਂ ਦੇ ਦਿਲ ਦੀ ਗੱਲ ਨਾ ਜਾਣ ਸਕਿਆ। ਇਹ ਸਿਲਸਿਲਾ ਉਦੋਂ ਤੱਕ ਚੱਲਦਾ ਰਿਹਾ ਜਦੋਂ ਤੱਕ ਉਹ ਗੁਰੂ ਤੇਗ ਬਹਾਦਰ ਜੀ ਦੇ ਸਨਮੁਖ ਨਹੀਂ ਪਹੁੰਚੇ।
ਤੇ ਫਿਰ ਉਹ ਪਲ ਆਇਆ ਜਿਸ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ। ਜਿਵੇਂ ਹੀ ਮੱਖਣ ਸ਼ਾਹ ਨੇ ਦੋ ਮੋਹਰਾਂ ਭੇਟ ਕੀਤੀਆਂ, ਗੁਰੂ ਤੇਗ ਬਹਾਦਰ ਜੀ ਨੇ ਮੁਸਕਰਾ ਕੇ ਪੁੱਛਿਆ, "ਮੱਖਣ ਸ਼ਾਹ, ਉਹ ਪੰਜ ਸੌ ਸੋਨੇ ਦੀਆਂ ਮੋਹਰਾਂ ਕਿੱਥੇ ਨੇ ਜਿਨ੍ਹਾਂ ਦਾ ਤੂੰ ਵਾਅਦਾ ਕੀਤਾ ਸੀ?" ਬਸ ਇਹ ਉਹ ਸ਼ਬਦ ਸਨ ਜੋ ਸਿਰਫ ਇੱਕ ਅੰਤਰਜਾਮੀ, ਇੱਕ ਸੱਚਾ ਗੁਰੂ ਹੀ ਜਾਣ ਸਕਦਾ ਸੀ। ਮੱਖਣ ਸ਼ਾਹ ਦੀ ਖੋਜ ਪੂਰੀ ਹੋ ਗਈ ਸੀ। ਉਹਨਾਂ ਨੂੰ ਆਪਣੇ ਗੁਰੂ ਮਿਲ ਗਏ ਸਨ।
ਇਸ ਤੋਂ ਬਾਅਦ ਮੱਖਣ ਸ਼ਾਹ ਨੇ ਜੋ ਕੀਤਾ, ਉਹ ਇਤਿਹਾਸ ਵਿੱਚ ਹਮੇਸ਼ਾ ਲਈ ਦਰਜ ਹੋ ਗਿਆ। ਉਹ ਖੁਸ਼ੀ ਨਾਲ ਝੂਮ ਉੱਠੇ, ਸਿੱਧਾ ਇੱਕ ਕੋਠੇ ਦੀ ਛੱਤ ਤੇ ਚੜ੍ਹ ਗਏ ਤੇ ਉੱਚੀ ਆਵਾਜ਼ ਵਿੱਚ ਪੂਰੀ ਦੁਨੀਆ ਨੂੰ ਦੱਸ ਦਿੱਤਾ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ", ਯਾਨੀ ਕਿ ਸੱਚਾ ਗੁਰੂ ਲੱਭ ਗਿਆ ਹੈ, ਸੱਚਾ ਗੁਰੂ ਲੱਭ ਗਿਆ ਹੈ।
ਪਰ ਸੱਚੇ ਗੁਰੂ ਦੀ ਇਸ ਖੋਜ ਤੋਂ ਬਾਅਦ ਕਹਾਣੀ ਇੱਕ ਬਹੁਤ ਦੁਖਦਾਈ ਮੋੜ ਲੈਂਦੀ ਹੈ। ਹੁਣ ਅਸੀਂ ਪਹੁੰਚਦੇ ਹਾਂ ਚੌਵੀ ਨਵੰਬਰ ਸੋਲਾਂ ਸੌ ਪਚੱਤਰ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ, ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੇ ਸਿੱਖ ਕੌਮ ਨੂੰ ਇੱਕ ਹੋਰ ਬਹੁਤ ਵੱਡੀ ਚੁਣੌਤੀ ਦੇ ਸਾਹਮਣੇ ਲਿਆ ਖੜਾ ਕੀਤਾ।
ਇਸ ਭਿਆਨਕ ਤੇ ਖੌਫ ਭਰੇ ਮਾਹੌਲ ਵਿੱਚ ਇੱਕ ਹੋਰ ਸ਼ਰਧਾਲੂ ਸਿੱਖ ਲੱਖੀ ਸ਼ਾਹ ਵਣਜਾਰਾ ਅੱਗੇ ਆਏ। ਉਹ ਇੱਕ ਵਪਾਰੀ ਸਨ, ਢੋਆ ਢੁਆਈ ਦਾ ਕੰਮ ਕਰਦੇ ਸਨ ਤੇ ਉਹਨਾਂ ਨੇ ਉਹ ਹਿੰਮਤ ਦਿਖਾਈ ਜਿਸ ਦੀ ਕੋਈ ਦੂਜਾ ਜੁਰਤ ਤੱਕ ਨਹੀਂ ਕਰ ਸਕਿਆ।
ਲੱਖੀ ਸ਼ਾਹ ਦੀ ਯੋਜਨਾ ਸੱਚਮੁੱਚ ਬੇਮਿਸਾਲ ਹਿੰਮਤ ਤੇ ਸੂਝ-ਬੂਝ ਦੀ ਮੰਗ ਕਰਦੀ ਸੀ। ਸੋਚ ਕੇ ਦੇਖੋ, ਪਹਿਲਾ ਕਦਮ ਮੁਗਲ ਸਿਪਾਹੀਆਂ ਦੇ ਸਖਤ ਪਹਿਰੇ ਵਿੱਚੋਂ ਗੁਰੂ ਜੀ ਦੇ ਪਵਿੱਤਰ ਸਰੀਰ ਨੂੰ ਚੁੱਕ ਕੇ ਲਿਆਉਣਾ। ਦੂਜਾ ਕਦਮ ਉਸ ਨੂੰ ਗੁਪਤ ਤਰੀਕੇ ਨਾਲ ਆਪਣੇ ਘਰ ਤੱਕ ਪਹੁੰਚਾਉਣਾ ਤੇ ਸਭ ਤੋਂ ਵੱਡਾ ਤੇ ਹੈਰਾਨ ਕਰਨ ਵਾਲਾ ਤੀਜਾ ਕਦਮ, ਗੁਰੂ ਸਾਹਿਬ ਦਾ ਸਤਕਾਰ ਨਾਲ ਸੰਸਕਾਰ ਕਰਨ ਲਈ ਤੇ ਕਿਸੇ ਵੀ ਤਰ੍ਹਾਂ ਦੇ ਸ਼ੱਕ ਤੋਂ ਬਚਣ ਲਈ ਆਪਣੇ ਹੀ ਘਰ ਨੂੰ ਅੱਗ ਲਗਾ ਦੇਣਾ। ਇੱਕ ਅਜਿਹਾ ਬਲੀਦਾਨ ਸੀ ਜਿਸ ਦੀ ਕੋਈ ਕਲਪਨਾ ਵੀ ਨਹੀਂ ਕਰ ਸਕਦਾ।
ਉਹਨਾਂ ਦੀ ਇਹ ਕੁਰਬਾਨੀ ਅਜਾਈ ਨਹੀਂ ਗਈ। ਅੱਜ ਉਸੇ ਥਾਂ ਤੇ ਜਿੱਥੇ ਲੱਖੀ ਸ਼ਾਹ ਨੇ ਆਪਣਾ ਘਰ ਗੁਰੂ ਦੇ ਨਾਂ ਤੇ ਕੁਰਬਾਨ ਕਰ ਦਿੱਤਾ ਸੀ, ਉੱਥੇ ਦਿੱਲੀ ਵਿੱਚ ਗੁਰਦੁਆਰਾ ਰਕਾਬਗੰਜ ਸਾਹਿਬ ਪੂਰੀ ਸ਼ਾਨ ਨਾਲ ਸੁਸ਼ੋਭਿਤ ਹੈ। ਇਹ ਸਾਨੂੰ ਉਸ ਮਹਾਨ ਬਲੀਦਾਨ ਦੀ ਹਮੇਸ਼ਾ ਯਾਦ ਦਿਵਾਉਂਦਾ ਹੈ।
ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਗੁਰੂ ਜੀ ਦੇ ਧੜ ਦਾ ਸੰਸਕਾਰ ਤਾਂ ਹੋ ਗਿਆ, ਪਰ ਉਹਨਾਂ ਦੇ ਪਵਿੱਤਰ ਸੀਸ ਨੂੰ ਸੁਰੱਖਿਅਤ ਅਨੰਦਪੁਰ ਸਾਹਿਬ ਪਹੁੰਚਾਉਣ ਦਾ ਖਤਰਨਾਕ ਮਿਸ਼ਨ ਹਾਲੇ ਬਾਕੀ ਸੀ। ਤੇ ਇਸ ਮਿਸ਼ਨ ਵਿੱਚ ਇੱਕ ਹੋਰ ਮਹਾਨ ਯੋਧੇ ਨੇ ਆਪਣੀ ਜਾਨ ਦੀ ਬਾਜ਼ੀ ਲਾਈ। ਉਹਨਾਂ ਦਾ ਨਾਂ ਸੀ ਭਾਈ ਕੁਸ਼ਲ ਸਿੰਘ ਦਹੀਆ, ਜੋ ਹਰਿਆਣਾ ਦੇ ਇੱਕ ਜੱਟ ਸਿੱਖ ਸਨ। ਉਹ ਆਪਣੀ ਬਹਾਦਰੀ ਤੇ ਸ਼ਰਧਾ ਲਈ ਦੂਰ-ਦੂਰ ਤੱਕ ਜਾਣੇ ਜਾਂਦੇ ਸਨ।
ਜਦੋਂ ਮੁਗਲ ਸਿਪਾਹੀ ਗੁਰੂ ਜੀ ਦੇ ਪਵਿੱਤਰ ਸੀਸ ਨੂੰ ਲੈ ਕੇ ਜਾ ਰਹੇ ਸਿੱਖਾਂ ਦਾ ਪਿੱਛਾ ਕਰ ਰਹੇ ਸਨ, ਤਾਂ ਭਾਈ ਕੁਸ਼ਲ ਸਿੰਘ ਨੇ ਇੱਕ ਅਜਿਹਾ ਫੈਸਲਾ ਲਿਆ ਜੋ ਉਹਨਾਂ ਦੀ ਬੇਮਿਸਾਲ ਵਫਾਦਾਰੀ ਦਾ ਸਬੂਤ ਹੈ। ਉਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਆਪਣਾ ਸੀਸ ਭੇਟ ਕਰਕੇ ਸਿਪਾਹੀਆਂ ਨੂੰ ਭੁਲੇਖੇ ਵਿੱਚ ਪਾ ਦਿੱਤਾ ਤਾਂ ਜੋ ਉਹ ਸਮਝਣ ਕਿ ਉਹਨਾਂ ਨੇ ਆਪਣਾ ਮਿਸ਼ਨ ਪੂਰਾ ਕਰ ਲਿਆ ਹੈ। ਇਸ ਮਹਾਨ ਕੁਰਬਾਨੀ ਨੇ ਗੁਰੂ ਜੀ ਦੇ ਸੀਸ ਨੂੰ ਸੁਰੱਖਿਅਤ ਅੱਗੇ ਵਧਣ ਲਈ ਬਹੁਤ ਕੀਮਤੀ ਸਮਾਂ ਦੇ ਦਿੱਤਾ।
ਤੇ ਹੁਣ ਅਸੀਂ ਉਸ ਸ਼ਖਸ ਦੀ ਗੱਲ ਕਰਦੇ ਹਾਂ ਜਿਸ ਨੇ ਗੁਰੂ ਜੀ ਦੇ ਪਵਿੱਤਰ ਸੀਸ ਨੂੰ ਦਿੱਲੀ ਦੇ ਚਾਂਦਨੀ ਚੌਕ ਤੋਂ ਚੁੱਕ ਕੇ ਉਸ ਦੀ ਅੰਤਿਮ ਮੰਜ਼ਿਲ ਅਨੰਦਪੁਰ ਸਾਹਿਬ ਤੱਕ ਪਹੁੰਚਾਉਣ ਦੀ ਪਵਿੱਤਰ ਜ਼ਿੰਮੇਵਾਰੀ ਨਿਭਾਈ।
ਉਹ ਸਨ ਭਾਈ ਜੈਤਾ ਜੀ। ਭਾਵੇਂ ਉਹ ਇੱਕ ਬਹੁਤ ਹੀ ਨਿਮਾਣੇ ਪਰਿਵਾਰ ਵਿੱਚੋਂ ਸਨ, ਪਰ ਉਹਨਾਂ ਦੀ ਸ਼ਰਧਾ ਤੇ ਸੇਵਾ ਨੇ ਉਹਨਾਂ ਨੂੰ ਇਤਿਹਾਸ ਵਿੱਚ ਇੱਕ ਬਹੁਤ ਹੀ ਉੱਚਾ ਮੁਕਾਮ ਦਿੱਤਾ। ਉਹਨਾਂ ਦੀ ਹਿੰਮਤ ਸੱਚਮੁੱਚ ਹੀ ਲਾਮਿਸਾਲ ਸੀ।
ਭਾਈ ਜੇਤਾ ਜੀ ਦਾ ਸਫ਼ਰ ਆਸਾਨ ਨਹੀਂ ਸੀ, ਇਹ ਬੇਹੱਦ ਖਤਰਿਆਂ ਨਾਲ ਭਰਿਆ ਸੀ। ਉਹਨਾਂ ਨੇ ਦਿੱਲੀ ਦੇ ਚਾਂਦਨੀ ਚੌਕ ਤੋਂ ਗੁਰੂ ਜੀ ਦਾ ਪਵਿੱਤਰ ਸੀਸ ਚੁੱਕਿਆ ਤੇ ਸੈਂਕੜੇ ਮੀਲਾਂ ਦਾ ਸਫ਼ਰ ਤੈਅ ਕੀਤਾ। ਹਰ ਕਦਮ ਤੇ ਮੁਗਲ ਸਿਪਾਹੀਆਂ ਤੋਂ ਬਚਦੇ ਬਚਾਉਂਦੇ, ਰਾਤ ਦੇ ਹਨੇਰੇ ਦੀ ਆੜ ਵਿੱਚ ਸਫ਼ਰ ਕਰਦੇ ਹੋਏ ਉਹ ਆਖਰਕਾਰ ਅਨੰਦਪੁਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਨੌਜਵਾਨ ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਦੇ ਪਿਤਾ ਦਾ ਪਵਿੱਤਰ ਸੀਸ ਸੌਂਪਿਆ।
ਤਾਂ ਇਸ ਤਰ੍ਹਾਂ ਦੋ ਮਹਾਨ ਨਾਇਕਾਂ ਨੇ ਇੱਕੋ ਪਵਿੱਤਰ ਮਿਸ਼ਨ ਨੂੰ ਪੂਰਾ ਕਰਨ ਲਈ ਕੰਮ ਕੀਤਾ, ਭਾਵੇਂ ਉਹ ਵੱਖ-ਵੱਖ ਥਾਵਾਂ ਤੇ ਸਨ। ਭਾਈ ਕੁਸ਼ਲ ਸਿੰਘ ਨੇ ਇੱਕ ਰੱਖਿਅਕ ਦੀ ਭੂਮਿਕਾ ਨਿਭਾਈ, ਜਿਨ੍ਹਾਂ ਨੇ ਆਪਣਾ ਬਲੀਦਾਨ ਦੇ ਕੇ ਮਿਸ਼ਨ ਨੂੰ ਸੁਰੱਖਿਅਤ ਰੱਖਿਆ, ਤੇ ਭਾਈ ਜੈਤਾ ਜੀ ਵਾਹਕ ਸਨ, ਜਿਨ੍ਹਾਂ ਨੇ ਆਪਣੀ ਹਿੰਮਤ ਨਾਲ ਇਸ ਪਵਿੱਤਰ ਅਮਾਨਤ ਨੂੰ ਸਹੀ ਸਲਾਮਤ ਉਸ ਦੀ ਮੰਜ਼ਿਲ ਤੱਕ ਪਹੁੰਚਾਇਆ।
ਹੁਣ ਆਓ ਇਹਨਾਂ ਚਾਰਾਂ ਕਹਾਣੀਆਂ ਨੂੰ ਇਕੱਠੇ ਜੋੜ ਕੇ ਦੇਖੀਏ ਤੇ ਸਮਝੀਏ ਕਿ ਇਹਨਾਂ ਦਾ ਸਾਡੇ ਲਈ ਕੀ ਮਤਲਬ ਹੈ। ਇਹ ਸਿਰਫ ਵੱਖੋ ਵੱਖਰੀਆਂ ਘਟਨਾਵਾਂ ਨਹੀਂ ਹਨ, ਸਗੋਂ ਇਹ ਸ਼ਰਧਾ, ਹਿੰਮਤ ਤੇ ਕੁਰਬਾਨੀ ਦੀ ਇੱਕ ਵੱਡੀ ਗਾਥਾ ਦਾ ਹਿੱਸਾ ਹਨ।
ਜੇ ਅਸੀਂ ਇਹਨਾਂ ਚਾਰਾਂ ਨੂੰ ਇਕੱਠੇ ਦੇਖੀਏ ਤਾਂ ਸਾਨੂੰ ਸ਼ਰਧਾ ਦੇ ਵੱਖ-ਵੱਖ ਰੂਪ ਨਜ਼ਰ ਆਉਂਦੇ ਨੇ। ਮੱਖਣ ਸ਼ਾਹ ਨੇ ਆਪਣੀ ਸੂਝ ਤੇ ਸ਼ਰਧਾ ਨਾਲ ਸੱਚ ਨੂੰ ਦੁਨੀਆ ਸਾਹਮਣੇ ਲਿਆਂਦਾ। ਲੱਖੀ ਸ਼ਾਹ ਨੇ ਆਪਣੇ ਸਭ ਤੋਂ ਵੱਡੇ ਬਲੀਦਾਨ ਨਾਲ ਸਤਕਾਰ ਦਾ ਪ੍ਰਦਰਸ਼ਨ ਕੀਤਾ। ਕੁਸ਼ਲ ਸਿੰਘ ਨੇ ਆਪਣੀ ਸ਼ਹਾਦਤ ਨਾਲ ਵਫਾਦਾਰੀ ਦੀ ਇੱਕ ਨਵੀਂ ਮਿਸਾਲ ਕਾਇਮ ਕੀਤੀ ਅਤੇ ਭਾਈ ਜੈਤਾ ਜੀ ਨੇ ਆਪਣੀ ਸੇਵਾ ਨਾਲ ਹਿੰਮਤ ਨੂੰ ਇੱਕ ਨਵੀਂ ਪਰਿਭਾਸ਼ਾ ਦਿੱਤੀ।
ਸੋ ਇਹਨਾਂ ਸਾਰੀਆਂ ਕਹਾਣੀਆਂ ਦਾ ਸਾਰ ਕੀ ਹੈ? ਇਹੀ ਕਿ ਸੱਚੀ ਸ਼ਰਧਾ ਸਿਰਫ ਕਹਿਣ ਜਾਂ ਸੋਚਣਾ ਵਿੱਚ ਨਹੀਂ ਹੁੰਦੀ, ਸਗੋਂ ਇਹ ਸਾਡੇ ਕੰਮਾਂ, ਸਾਡੇ ਕਰਮਾਂ ਵਿੱਚੋਂ ਝਲਕਦੀ ਹੈ। ਇਹਨਾਂ ਮਹਾਨ ਸ਼ਖਸੀਅਤਾਂ ਦੇ ਕਰਮਾਂ ਨੇ ਹੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਨੂੰ ਸੱਚਮੁੱਚ ਅਮਰ ਬਣਾ ਦਿੱਤਾ।
ਤੇ ਅੰਤ ਵਿੱਚ ਇੱਕ ਸਵਾਲ ਸਾਡੇ ਸਾਰਿਆਂ ਲਈ ਕਿ ਮੱਖਣ ਸ਼ਾਹ, ਲਖੀ ਸ਼ਾਹ, ਕੁਸ਼ਲ ਸਿੰਘ ਤੇ ਭਾਈ ਜੈਤਾ ਜੀ ਵਰਗੇ ਮਹਾਨ ਨਾਇਕਾਂ ਦੀ ਸ਼ਰਧਾ ਤੇ ਕੁਰਬਾਨੀ ਅੱਜ ਦੇ ਜ਼ਮਾਨੇ ਵਿੱਚ ਸਾਨੂੰ ਆਪਣੇ ਵਿਸ਼ਵਾਸਾਂ ਤੇ ਕਦਰਾਂ ਕੀਮਤਾਂ ਤੇ ਡਟੇ ਰਹਿਣ ਲਈ ਕੀ ਸਿਖਾਉਂਦੀ ਏ? ਉਹਨਾਂ ਦੀ ਵਿਰਾਸਤ ਅੱਜ ਵੀ ਸਾਡੇ ਸਾਰਿਆਂ ਲਈ ਇੱਕ ਪ੍ਰੇਰਣਾ ਸਰੋਤ ਹੈ। ਇਸ ਵਿਸ਼ਲੇਸ਼ਣ ਨੂੰ ਦੇਖਣ ਲਈ ਬਹੁਤ-ਬਹੁਤ ਧੰਨਵਾਦ।